ਹਾਂਜੀ, ਤੁਹਾਨੂੰ ਮਿਲਾਉਣ ਜਾ ਰਹੇ ਹਾਂ ਨਿਰਮਲ ਸਿੰਘ ਸਿੱਧੂ, ਪਿੰਡ ਕੋਟ ਸੁਖੀਆ। ਅਸੀਂ ਆਪਣੇ ਨਾਨਕੇ ਚੱਲੇ ਸੀ ਥੰਮਣ ਵਾਲੇ, ਇਹਨਾਂ ਨੂੰ ਸੱਥ ਵਿੱਚ ਪਿੰਡ ਕੋਟ ਸੁਖੀਆ ਦੇ ਗਾਉਂਦੇ ਵੇਖਿਆ। ਅਸੀਂ ਇਸ ਸ਼ਖਸ ਨੂੰ ਜ਼ਰੂਰ ਮਿਲਣਾ ਹੈ, ਇਹ ਏਡੀ ਵਧੀਆ ਦੀ ਕਲਾਕਾਰ ਹੈ ਤੇ ਇਹਦੀ ਆਵਾਜ਼ ਨੂੰ ਕਿਉਂ ਦਬਾਇਆ ਜਾਂਦਾ ਹੈ? ਹਾਂਜੀ, ਨਿਰਮਲ ਸਿੰਘ ਸਿੱਧੂ ਜੀ, ਪਿੰਡ ਕੋਟ ਸੁਖੀਆ। ਹਾਂਜੀ।
ਆਸਾਂ ਲੰਮੀਆਂ ਰੱਖਦੀ ਸੀ, ਮੇਰੀ ਆਸ ਅਧੂਰੀ ਰਹਿ ਚੱਲੀ। ਮੈਂ ਫੜ ਕੇ ਕਾਲਜਾ ਬਹਿ ਗਈ ਵੇ, ਤੇਰੀ ਕਾਰ ਰਵਾਨਾ ਹੋ ਚੱਲੀ। ਪੁੱਛਣ ਕੁੜੀਆਂ ਕੀ ਦੱਸਾਂ ਅੰਦਰ ਵੜ ਕੇ, ਸਿਰੇ ਬੰਨ ਕੇ ਚੰਨਾ ਤੂੰ ਤੁਰ ਚੱਲਿਆ ਵੇ ਕਿਸੇ ਹੋਰ ਦਾ ਪ੍ਰਾਹੁਣਾ ਬਣ ਕੇ। ਤੈਨੂੰ ਵਿਦਿਆ ਕਰਕੇ ਵੇ ਤੇਰੇ ਘਰ ਵਿੱਚ ਮੇਲੀ ਨੱਚਦੇ ਸੀ। ਕੁੜੀਆਂ ਬੋਲੀ ਪਾਈ ਜਦੋਂ ਮੇਰੇ ਦਿਲ ਵਿੱਚ ਭਾਂਬੜ ਮੱਚਦੇ ਸੀ। ਜਦ ਨੂੰ ਤੂੰ ਵਾਪਸ ਆਵੇਂਗਾ, ਮੈਂ ਵਿੱਚ ਕੁੜੀਆਂ ਦਾ ਹੋਣਾ ਨੀ। ਜਦ ਨੂੰ ਤੂੰ ਵਾਪਸ ਆਵੇਂਗਾ, ਮੈਂ ਵਿੱਚ ਕੁੜੀਆਂ ਦੇ ਹੋਣਾ ਨੀ। ਚੋਰੀ ਚੋਰੀ ਪੁੱਛੇਗਾ ਫਿਰ ਬਹਿ ਜਾਏਗਾ ਢਿੱਲਾ ਜਾ ਮੂੰਹ ਕਰਕੇ। ਸਿਰੇ ਬੰਨ ਕੇ ਚੰਨਾ ਤੂੰ ਤੁਰ ਚੱਲਿਆ ਵੇ ਕਿਸੇ ਹੋਰ ਦਾ ਪ੍ਰਾਹੁਣਾ ਬਣ ਕੇ। ਕੀ ਖੱਟਿਆ ਮੈਂ ਤੇਰੀ ਨਿਰਮਲਾ ਬਣ ਕੇ, ਸਿਰੇ ਬੰਨ ਕੇ ਚੰਨਾ ਤੂੰ ਤੁਰ ਚੱਲਿਆ ਵੇ ਕਿਸੇ ਹੋਰ ਦਾ ਪ੍ਰਾਹੁਣਾ ਬਣ ਕੇ।
ਇਹ ਸੀ ਆਪਣਾ ਨਿਰਮਲ ਸਿੰਘ ਸਿੱਧੂ ਜੀ। ਭਾਵੁਕ, ਵੈਸੇ ਭਾਵੁਕ ਬੋਲਾਂ ਦੇ ਵਿੱਚ ਗਾਇਆ ਗਿਆ ਇਹਨਾਂ ਨੇ। ਜੇ ਤੁਹਾਨੂੰ ਵਧੀਆ ਲੱਗਾ ਅਤੇ ਸਾਡੇ ਚੈਨਲ Star Baaz News ਨੂੰ ਸਬਸਕ੍ਰਾਈਬਰ ਵੱਧ ਤੋਂ ਵੱਧ ਕਰਿਓ, ਲਾਈਕ ਕਰਿਓ ਤੇ ਫੋਲੋ ਕਰਿਓ। ਧੰਨਵਾਦ ਤੁਹਾਡਾ, ਸਾਨੂੰ ਸਾਰਿਆਂ ਦਾ ਪਿਆਰ ਮਿਲਦਾ ਰਹੇ। ਅਸੀਂ ਇਜਾਜ਼ਤ ਮੰਗਦੇ ਹਾਂ ਕਿ ਤੁਹਾਨੂੰ ਆਉਣ ਵਾਲੇ ਦਿਨਾਂ ਵਿੱਚ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। Star Baaz News, ਰਾਜਾ ਸ਼ਰਮਾ, ਕੋਟਕਪੂਰਾ।